ਬਾਲੀਵੁੱਡ ਅਤੇ ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ ਮਾਸਟਰ ਸਲੀਮ ਦੇ ਪਿਤਾ ਪ੍ਰਸਿੱਧ ਸੂਫੀ ਗਾਇਕ ਉਸਤਾਦ ਪੂਰਨ ਸ਼ਾਹ ਕੋਟੀ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਤੋਂ ਬਾਅਦ ਅੱਜ ਜਲੰਧਰ ਵਿੱਚ ਉਹਨਾਂ ਨੂੰ ਸਪੁਰਦ ਖਾਕ ਕੀਤਾ ਗਿਆ। ਇਸ ਦੁੱਖ ਭਰੇ ਮੌਕੇ ਤੇ ਜਲੰਧਰ ਸਥਿਤ ਉਹਨਾਂ ਦੇ ਨਿਵਾਸ ਤੇ ਪੰਜਾਬ ਦੇ ਕਈ ਮਸ਼ਹੂਰ ਪੰਜਾਬੀ ਗਾਇਕ, ਸੰਗੀਤ ਜਗਤ ਨਾਲ ਜੁੜੀਆਂ ਪ੍ਰਮੁੱਖ ਹਸਤੀਆਂ ਅਤੇ ਰਾਜਨੀਤਿਕ ਆਗੂ ਪਹੁੰਚੇ। ਸਭ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਸ਼ਰਧਾਂਜਲੀ ਭੇਟ ਕੀਤੀ। ਉਸਤਾਦ ਪੂਰਨ ਸ਼ਾਹ ਕੋਟੀ ਨੇ ਆਪਣੀ ਗਾਇਕੀ ਰਾਹੀਂ ਸੂਫੀ ਸੰਗੀਤ ਨੂੰ ਇੱਕ ਵਿਲੱਖਣ ਪਛਾਣ ਦਿੱਤੀ। ਉਹਨਾਂ ਦੀ ਕਲਾ ਅਤੇ ਯੋਗਦਾਨ ਸਦਾ ਸੰਗੀਤ ਪ੍ਰੇਮੀਆਂ ਦੇ ਦਿਲਾਂ ਵਿੱਚ ਜਿਉਂਦਾ ਰਹੇਗਾ। ਇਸ ਦੁੱਖ ਦੀ ਘੜੀ ਵਿੱਚ ਪੂਰਾ ਸੰਗੀਤ ਜਗਤ ਮਾਸਟਰ ਸਲੀਮ ਅਤੇ ਉਹਨਾਂ ਦੇ ਪਰਿਵਾਰ ਨਾਲ ਖੜਾ ਨਜ਼ਰ ਆਇਆ।
ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਮੇਰੇ ਗੁਰੂ ਜੀ ਦੇ ਗੁਰ ਭਾਈ ਸਨ ਔਰ ਅਸੀਂ ਇਹਨਾਂ ਦੇ ਬੱਚੇ ਆ। ਮੈਂ, ਸਲੀਮ, ਅਸੀਂ ਇੱਕੋ ਹੀ ਘਰਾਣੇ ਦੇ ਨਾਲ ਜੁੜੇ ਹੋਏ ਹਾਂ। ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਐਦਾਂ ਲੱਗਦਾ ਸੀ ਸਾਡੇ ਸਿਰ ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਬਾਪੂ ਜੀ ਇੱਕ ਸਨ। ਔਰ ਅੱਜ ਬੜਾ ਮਨ ਖਰਾਬ ਹੈ, ਬੜਾ ਮਨ ਉਦਾਸ ਹੈ ਕਿ ਉਹ ਵੀ ਸਾਡੇ ਸਿਰ ਤੋਂ ਅੱਜ ਸਾਇਆ ਜਿਹੜਾ ਗੁਰੂ ਲੋਕਾਂ ਦਾ, ਉਹ ਉੱਠ ਗਿਆ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੈਂ ਦੁਆ ਕਰੂੰਗਾ ਔਰ ਸਭ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਦੁਆ ਕਰਿਓ ਉਹਨਾਂ ਲਈ। ਇੰਨੇ ਅੱਛੇ ਆਰਟਿਸਟ, ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਅ, ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਅ, ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਅ, ਬਣਿਆ ਰਵੇ ਮੁਹੱਬਤ, ਪਿਆਰ ਬਣਿਆ ਰਵੇ। Thank you.
ਪਲ ਅਸੀਂ ਬਿਤਾਏ ਆ, ਉਹ ਯਾਦ ਆਉਂਦੇ ਆ ਤੇ ਭਾਵੁਕ ਹੁੰਦੇ ਆ। ਤੇ ਜਦੋਂ ਵੀ ਉਹਨਾਂ ਨੂੰ ਕਿਤੇ ਮਿਲਣ ਆਉਂਦੇ ਸੀ, ਸੰਗੀਤ ਦੀ ਗੱਲ ਹੁੰਦੀ ਸੀ, ਚੰਗੇ ਗਾਣੇ ਦੀ ਗੱਲ ਕਰਦੇ ਹੁੰਦੇ ਸੀ। ਜਿਹੜੇ ਕਿਉਂਕਿ ਜਿਹੜੇ ਲੋਕ ਸੰਗੀਤ ਨੂੰ ਹੀ ਸਮਰਪਿਤ ਹੈ ਨਾ, ਉਹਨਾਂ ਕੋਲ ਜਦੋਂ ਕਿਤੇ ਆਈਏ, ਉਹ ਸੰਗੀਤ ਨਾਲ ਹੀ ਗੱਲ ਕਰਦੇ ਹੁੰਦੇ, ਸੰਗੀਤਕ ਗੱਲ ਹੀ ਹੁੰਦੀ ਸੀ ਉਹਨਾਂ ਦੇ ਕੋਲ। ਸੋ ਬੇਵਕਤ ਉਹਨਾਂ ਦਾ ਜਿਹੜਾ ਜਾਣਾ, ਉਹ ਸਾਰੇ ਪਰਿਵਾਰ ਨੂੰ ਆ ਬਹੁਤ ਵੱਡਾ ਘਾਟਾ ਪਿਆ, ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਤੇ ਸੋਗ ਦੀ ਲਹਿਰ ਆ ਸਾਰੇ ਪਾਸੇ। ਇਹੀ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਮਾਲਕ ਉਹਨਾਂ ਨੂੰ ਚਰਨਾਂ ਵਿੱਚ ਵਾਸ ਦੇਵੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ ਪਰਿਵਾਰ ਨੂੰ। ਮਿਹਰਬਾਨੀ।
ਹਾਂ, ਅਹ ਬਹੁਤ ਹੀ ਮਤਲਬ ਦੁੱਖ ਦੀ ਗੱਲ ਹੈ ਕਿ ਆਪਣੇ ਪੂਰਨ ਸ਼ਾਹ ਕੋਟੀ ਜੀ ਦਾ ਅੱਜ ਮਤਲਬ ਅਸੀਂ ਆਏ ਹਾਂ ਤੇ ਬਹੁਤ ਹੀ ਵ- ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਬਹੁਤ ਉੱਘੀ ਸ਼ਖਸੀਅਤ ਸੀਗੇ। ਮਿਊਜ਼ਿਕ ਦੇ ਵਿੱਚ ਇਹਨਾਂ ਨੇ ਬਹੁਤ ਸਾਰਿਆਂ ਨੂੰ ਇਹਨਾਂ ਨੇ ਮਤਲਬ ਸਿਖਾਇਆ ਵੀ ਔਰ ਪੰਜਾਬ ਦੀ ਜਿਹੜੀ ਕਲਾ ਉਹਨੂੰ ਅੱਗੇ ਵਧਾਇਆ। ਉਹਦੇ ਵਿੱਚ ਹੀ ਅਸੀਂ ਅੱਜ ਦੁੱਖ ਪ੍ਰਗਟ ਕਰਨ ਆਏ ਹਾਂ, ਸਾਂਝਾ ਕਰਨ ਆਏ ਹਾਂ ਉਹਨਾਂ ਦੇ ਪਰਿਵਾਰ।
ਠੀਕ ਠੀਕ ਹੈ ਜੀ।
ਸਾਡੇ ਮਾਸਟਰ ਸਲੀਮ ਜੀ ਦੇ ਫਾਦਰ ਸੀਗੇ ਔਰ ਸੰਗੀਤ ਦੇ ਇੱਕ ਸਿਤਾਰੇ ਹਿੰਦ ਸੀਗੇ ਸਾਡੇ ਉਹ, ਜਿਹੜੇ ਕੱਲ੍ਹ ਜਿਨ੍ਹਾਂ ਦਾ ਹੋ ਗਿਆ ਤੇ ਅਸੀਂ ਅ, ਬੜਾ ਦੁੱਖ ਆ ਸਾਨੂੰ ਕਿ ਸਾਡੇ ਪੰਜਾਬ ਦੇ, ਹਿੰਦੁਸਤਾਨ ਦੇ ਸਟਾਰ ਸੀਗੇ ਤੇ ਅਸੀਂ ਉਹਨਾਂ ਦੇ ਸਾਰੇ ਸੰਸਕਾਰ ਤੇ ਆਏ।
ਠੀਕ, thank you.
Thank you.
Thank you sir.
ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਸਾਡੇ ਸਾਰਿਆਂ ਦੇ ਆਈਡੀਅਲ, ਉਹਨਾਂ ਦੇ ਨਾਂ ਤੁਰ ਜਾਣ ਦਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿੱਥੇ ਦੋ ਹਜ਼ਾਰ ਪੱਚੀ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਰਿਹਾ, ਉੱਥੇ ਦੋ ਹਜ਼ਾਰ ਪੱਚੀ ਜਾਂਦਾ ਜਾਂਦਾ ਇੱਕ ਝਟਕਾ ਵੀ ਦੇ ਗਿਆ, ਕਿਉਂਕਿ ਇਸ ਵਰ੍ਹੇ ਦੇ ਵਿੱਚ ਉਸਤਾਦ ਜਨਾਬ ਚਰਨਜੀਤ ਹੁਜਾ ਸਾਹਿਬ, ਡਾਕਟਰ ਜਸਵਿੰਦਰ ਭੱਲਾ ਜੀ, ਜਿਹਦੇ 'ਚੋਂ ਪੂਰਾ ਪੰਜਾਬ ਦੀਦਾ, ਇਕੱਲੇ ਇਕੱਲਾ ਜ਼ਿਲ੍ਹਾ ਦੀਦਾ ਸੀਗਾ, ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਸੀ, ਉਹਦੀ ਬੋਡੀ ਲੈਂਗੁਏਜ ਨੂੰ, ਉਹਦੀ ਡਰੈਸਅਪ ਨੂੰ, ਰਾਜਵੀਰ ਜਵੰਦਾ। ਔਰ ਜਾਂਦਾ ਜਾਂਦਾ ਦਸੰਬਰ ਬਾਈ ਤੇਈ ਆਈ ਆ ਅਤੇ ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਸਾਡੇ ਜਲੰਧਰ ਦਾ ਥੰਮ੍ਹ, ਅਸੀਂ ਸਾਰੇ ਉਹਨਾਂ ਕੋਲ ਬਲੈਸਿੰਗ ਲੈਂਦੇ ਹਾਂ, ਸਾਰਿਆਂ ਕੋਲ ਉਹਨਾਂ ਉਹਨਾਂ ਕੋਲ ਲੈਂਦੇ ਸੀ। ਹੁਣ ਵੀ ਅਸੀਂ ਉਹਨਾਂ ਨੂੰ ਬਹੁਤ ਮੁਹੱਬਤ ਕਰਦੇ ਹਾਂ, ਕਿਉਂਕਿ ਅਕਲ ਕਹਿੰਦੀ ਮੈਂ ਸਭ ਤੋਂ ਵੱਡੀ ਅਤੇ ਮੈਂ ਵਿੱਚ ਕਚਹਿਰੀ ਲੜਦੀ, ਹੋਣੀ ਕਹਿੰਦੀ ਤੁਸੀਂ ਤਿੰਨੋਂ ਝੂਠੀਆਂ, ਮੈਂ ਜੋ ਚਾਹਾਂ ਉਹ ਕਰਦੀ। ਮੌਤ ਪਤਾ ਨਹੀਂ ਕਦੋਂ ਕਿੱਥੇ ਆ ਜਾਂਦੀ ਹੈ, ਕਿਉਂਕਿ ਜਦੋਂ ਮੈਂ ਇਸ ਦੁਨੀਆ ਤੋਂ ਮੈਂ ਤੁਰ ਜਾਵਾਂਗਾ, ਇਸ ਦੁਨੀਆ ਨੂੰ ਮੈਂ ਡਾਢਾ ਯਾਦ ਆਵਾਂਗਾ। ਅੱਜ ਖਾਕੇ ਸਪੁਰਦ ਹੋਣਾ ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਨੂੰ, ਪਰਮਾਤਮਾ ਉਹਨਾਂ ਨੂੰ ਜੰਨਤ ਨਸੀਬ ਕਰੇ। ਪਿੱਛੇ ਸਾਡੇ ਵੀਰ ਡਾਕਟਰ ਸਲੀਮ, ਪੇਜੀ ਸ਼ਾਹ ਕੋਟੀ, ਕਾਲੂ ਭਾ, ਇਹਨਾਂ ਸਾਰਿਆਂ ਨੂੰ ਉਸ ਖੁਦਾ ਦੇ, ਉਸ ਪਰਮਾਤਮਾ ਦੇ ਭਾਣਾ ਮੰਨਣ ਦਾ ਬਲ ਬਖਸ਼ੇ।